ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਜੁੜੇ ਹੋਏ ਹੱਥ। ਅੱਜ ਮੈਂ ਤੁਹਾਡੇ ਨਾਲ ਇੱਕ ਐਸੀ ਗੱਲ ਸਾਂਝੀ ਕਰਨ ਲੱਗਾ ਹਾਂ ਜੋ ਸ਼ਾਇਦ ਤੁਸੀਂ ਪਹਿਲਾਂ ਕਦੇ ਧਿਆਨ ਨਾਲ ਨਾ ਸੁਣੀ ਹੋਵੇ, ਪਰ ਜੇਕਰ ਤੁਸੀਂ ਅੱਜ ਇਹ ਗੱਲ ਪੂਰੀ ਸੁਣ ਲਈ ਤਾਂ ਹੋ ਸਕਦਾ ਹੈ ਤੁਹਾਡੀ ਸੋਚ ਬਦਲ ਜਾਵੇ। ਤੁਸੀਂ ਸੋਚ ਰਹੇ ਹੋਵੋਗੇ, ਯਾਰ ਇਹ ਬੰਦਾ ਕੈਂਚੀ ਬਾਰੇ ਗੱਲ ਕਰਨ ਲੱਗਾ ਹੈ। ਕੈਂਚੀ ਤਾਂ ਸਿਰਫ ਕੱਪੜੇ ਕੱਟਣ ਲਈ, ਕਾਗਜ਼ ਕੱਟਣ ਲਈ ਜਾਂ ਰਸੋਈ ਵਿੱਚ ਕੋਈ ਸਧਾਰਨ ਕੰਮ ਲਈ ਵਰਤੀ ਜਾਂਦੀ ਹੈ, ਫਿਰ ਇਸ ਵਿੱਚ ਕਿਹੜਾ ਖਾਸ ਰਾਜ਼ ਹੋ ਸਕਦਾ ਹੈ? ਪਰ ਦੋਸਤੋ, ਪੰਜਾਬੀ ਘਰਾਂ ਵਿੱਚ, ਤੇ ਸਿਰਫ ਪੰਜਾਬ ਹੀ ਨਹੀਂ, ਸਾਰੇ ਭਾਰਤ ਦੇ ਕਈ ਹਿੱਸਿਆਂ ਵਿੱਚ, ਕੈਂਚੀ ਨੂੰ ਸਿਰਫ ਇੱਕ ਔਜ਼ਾਰ ਨਹੀਂ, ਬਲਕਿ ਇੱਕ ਨਿਸ਼ਾਨੀ ਤੇ ਉਪਾਅ ਵਾਂਗ ਵੀ ਦੇਖਿਆ ਜਾਂਦਾ ਹੈ। ਬਚਪਨ ਵਿੱਚ ਮੇਰੀ ਦਾਦੀ ਅਕਸਰ ਕਹਿੰਦੀ ਸੀ, ਪੁੱਤ, ਕੈਂਚੀ ਕਦੇ ਵੀ ਰਾਤ ਨੂੰ ਖੁੱਲ੍ਹੀ ਨਾ ਛੱਡੀਂ ਤੇ ਇਸ ਨੂੰ ਸਿਰਫ ਕੰਮ ਲਈ ਵਰਤ, ਖੇਡਾਂ ਵਿੱਚ ਨਹੀਂ। ਉਸ ਵੇਲੇ ਮੈਂ ਹੱਸ ਕੇ ਟਾਲ ਦਿੰਦਾ ਸੀ, ਪਰ ਜਦੋਂ ਵੱਡਾ ਹੋਇਆ ਤੇ ਲੋਕਾਂ ਦੇ ਤਜਰਬੇ ਸੁਣੇ, ਤਾਂ ਸਮਝ ਆਈ ਕਿ ਇਸ ਦੇ ਪਿੱਛੇ ਲੋਕ ਵਿਸ਼ਵਾਸ ਤੇ ਅਨੁਭਵਾਂ ਦਾ ਮਿਲਾਪ ਹੈ। ਹੁਣ ਸੁਣੋ ਮੁੱਖ ਗੱਲ ਇਹ ਜੋ ਲੋਕ ਕਹਿੰਦੇ ਨੇ, ਘਰ ਦੀ ਕੈਂਚੀ ਚੁੱਕ ਕੇ ਇੱਕ ਖਾਸ ਥਾਂ ਰੱਖੋ ਤੇ ਕਮਾਲ ਦੇਖੋ, ਇਹ ਕਿਸੇ ਜਾਦੂ ਟੋਣੇ ਵਾਲੀ ਗੱਲ ਨਹੀਂ, ਬਲਕਿ ਇਹ ਇੱਕ ਤਰੀਕਾ ਹੈ ਆਪਣੀ ਘਰ ਦੀ ਨੈਗੇਟਿਵ ਊਰਜਾ ਨੂੰ ਦੂਰ ਕਰਨ ਦਾ। ਕਈ ਲੋਕ ਕਹਿੰਦੇ ਹਨ ਕਿ ਜਦੋਂ ਘਰ ਵਿੱਚ ਅਣਬਣ, ਲੜਾਈ ਝਗੜੇ, ਬੇਵਜ੍ਹਾ ਤਣਾਅ ਵੱਧ ਜਾਂਦਾ ਹੈ, ਤਾਂ ਘਰ ਦੇ ਮੁੱਖ ਦਰਵਾਜ਼ੇ ਦੇ ਪਿੱਛੇ ਜਾਂ ਕਿਸੇ ਖਾਸ ਕੋਨੇ ਵਿੱਚ ਕੈਂਚੀ ਰੱਖਣ ਨਾਲ ਇਹ ਸਭ ਹੌਲੀ-ਹੌਲੀ ਘਟਣ ਲੱਗਦਾ ਹੈ। ਪਰ ਇਹ ਕਰਨ ਦਾ ਤਰੀਕਾ ਵੀ ਬੜਾ ਖਾਸ ਹੁੰਦਾ ਹੈ, ਸਿਰਫ ਚੁੱਕ ਕੇ ਕਿਤੇ ਵੀ ਸੁੱਟ ਦੇਣਾ ਨਹੀਂ। ਪੁਰਾਣੇ ਲੋਕ ਕਹਿੰਦੇ ਨੇ, ਕੈਂਚੀ ਦਾ ਮੂੰਹ ਹਮੇਸ਼ਾ ਉੱਪਰ ਵੱਲ ਹੋਣਾ ਚਾਹੀਦਾ ਹੈ ਤੇ ਹੈਂਡਲ ਵਾਲਾ ਹਿੱਸਾ ਅੰਦਰ ਵੱਲ। ਇਸ ਨਾਲ ਬਾਹਰੋਂ ਆਉਣ ਵਾਲੀ ਨੈਗੇਟਿਵ ਐਨਰਜੀ ਘਟ ਜਾਂਦੀ ਹੈ। ਹੁਣ ਤੁਸੀਂ ਸੋਚ ਰਹੇ ਹੋਵੋਗੇ, ਯਾਰ ਇਹ ਤਾਂ ਬੜਾ ਫਿਲਮੀ ਲੱਗ ਰਿਹਾ ਹੈ। ਪਰ ਮੈਂ ਤੁਹਾਨੂੰ ਆਪਣੇ ਇੱਕ ਜਾਣਕਾਰ ਦਾ ਤਜਰਬਾ ਦੱਸਦਾ ਹਾਂ। ਉਸ ਦੇ ਘਰ ਵਿੱਚ ਕਈ ਮਹੀਨਿਆਂ ਤੋਂ ਬਿਨਾਂ ਕਾਰਨ ਝਗੜੇ ਹੋ ਰਹੇ ਸਨ। ਵੱਡੇ ਛੋਟੇ ਵਿਚਕਾਰ ਤਣਾਅ, ਕਾਰੋਬਾਰ ਵਿੱਚ ਰੁਕਾਵਟ, ਪੈਸੇ ਦਾ ਆਉਣਾ ਬੰਦ। ਫਿਰ ਉਸ ਦੀ ਮਾਂ ਨੇ ਇੱਕ ਪੁਰਾਣੀ ਔਰਤ ਤੋਂ ਇਹ ਟੋਟਕਾ ਸੁਣਿਆ। ਉਹਨਾਂ ਨੇ ਘਰ ਦੀ ਪੁਰਾਣੀ ਲੋਹੇ ਦੀ ਕੈਂਚੀ ਚੁੱਕੀ, ਧੋਈ, ਸੁਕਾਈ ਤੇ ਦਰਵਾਜ਼ੇ ਦੇ ਪਿੱਛੇ ਲਗਾ ਦਿੱਤੀ। ਕਹਾਣੀ ਦਾ ਹੈਰਾਨ ਕਰਨ ਵਾਲਾ ਹਿੱਸਾ ਇਹ ਹੈ ਕਿ ਲਗਭਗ ਦਸ ਤੋਂ ਬਾਰਾਂ ਦਿਨਾਂ ਵਿੱਚ ਘਰ ਦਾ ਮਾਹੌਲ ਹੌਲੀ-ਹੌਲੀ ਬਦਲਣ ਲੱਗਿਆ। ਤਣਾਅ ਘੱਟ ਹੋਇਆ, ਪੈਸਾ ਆਉਣਾ ਸ਼ੁਰੂ ਹੋਇਆ ਤੇ ਸਭ ਤੋਂ ਵੱਡੀ ਗੱਲ, ਘਰ ਦੇ ਮੈਂਬਰ ਇੱਕ ਦੂਜੇ ਨਾਲ ਸ਼ਾਂਤੀ ਨਾਲ ਗੱਲ ਕਰਨ ਲੱਗ ਪਏ। ਹੁਣ ਮੈਂ ਇਹ ਨਹੀਂ ਕਹਿ ਰਿਹਾ ਕਿ ਇਹ ਸਾਇੰਟੀਫਿਕਲੀ ਪ੍ਰੂਵ ਹੈ, ਪਰ ਦੋਸਤੋ, ਕਈ ਵਾਰ ਲੋਕਾਂ ਦੇ ਤਜਰਬੇ, ਲੋਕ ਕਹਾਣੀਆਂ ਤੇ ਵਿਸ਼ਵਾਸ ਵੀ ਆਪਣਾ ਅਸਰ ਦਿਖਾ ਜਾਂਦੇ ਹਨ। ਇਸ ਪਹਿਲੇ ਹਿੱਸੇ ਵਿੱਚ ਅਸੀਂ ਸਮਝਿਆ ਕਿ ਕੈਂਚੀ ਦਾ ਟੋਟਕਾ ਅਸਲ ਵਿੱਚ ਕੀ ਹੈ, ਕਿਉਂ ਕੀਤਾ ਜਾਂਦਾ ਹੈ ਤੇ ਇਸ ਨਾਲ ਜੁੜੀਆਂ ਕੁਝ ਲੋਕ ਕਹਾਣੀਆਂ।
ਅਗਲੇ ਹਿੱਸੇ ਵਿੱਚ ਮੈਂ ਤੁਹਾਨੂੰ ਵਿਸਥਾਰ ਨਾਲ ਦੱਸਾਂਗਾ ਕਿ ਕੈਂਚੀ ਕਿੱਥੇ ਰੱਖਣੀ ਚਾਹੀਦੀ ਹੈ, ਕਿਹੜੇ ਦਿਨ ਰੱਖਣੀ ਚਾਹੀਦੀ ਹੈ ਤੇ ਕਿਹੜੇ ਕੰਮਾਂ ਲਈ ਇਸ ਨੂੰ ਵਰਤਣਾ ਨਹੀਂ ਚਾਹੀਦਾ। ਚਲੋ ਦੋਸਤੋ, ਪਾਰਟ ਇੱਕ ਵਿੱਚ ਅਸੀਂ ਇਹ ਗੱਲ ਕੀਤੀ ਸੀ ਕਿ ਕੈਂਚੀ ਦਾ ਇਹ ਟੋਟਕਾ ਕਿਉਂ ਕੀਤਾ ਜਾਂਦਾ ਹੈ ਤੇ ਲੋਕ ਕਿਉਂ ਇਸ ਦੇ ਚਮਤਕਾਰ ਦੀਆਂ ਕਹਾਣੀਆਂ ਸੁਣਾਉਂਦੇ ਹਨ। ਹੁਣ ਆਓ ਮੈਂ ਤੁਹਾਨੂੰ ਉਹ ਖਾਸ ਡਿਟੇਲ ਦਿੰਦਾ ਹਾਂ ਜਿਹੜੀਆਂ ਜ਼ਰੂਰੀ ਹਨ, ਤਾਂ ਕਿ ਤੁਸੀਂ ਇਹ ਕੰਮ ਸਹੀ ਤਰੀਕੇ ਨਾਲ ਕਰ ਸਕੋ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿੱਥੇ ਰੱਖਣੀ ਹੈ ਕੈਂਚੀ। ਲੋਕਾਂ ਦੇ ਤਜਰਬੇ ਮੁਤਾਬਕ ਘਰ ਵਿੱਚ ਕੈਂਚੀ ਰੱਖਣ ਲਈ ਤਿੰਨ ਥਾਵਾਂ ਬਹੁਤ ਮਹੱਤਵਪੂਰਨ ਮੰਨੀਆਂ ਜਾਂਦੀਆਂ ਹਨ। ਇੱਕ, ਮੁੱਖ ਦਰਵਾਜ਼ੇ ਦੇ ਪਿੱਛੇ। ਇਹ ਸਭ ਤੋਂ ਆਮ ਤੇ ਮਸ਼ਹੂਰ ਥਾਂ ਹੈ। ਕਿਹਾ ਜਾਂਦਾ ਹੈ ਕਿ ਜਦੋਂ ਤੁਸੀਂ ਕੈਂਚੀ ਨੂੰ ਦਰਵਾਜ਼ੇ ਦੇ ਪਿੱਛੇ ਹੈਂਡਲ ਅੰਦਰ ਵੱਲ ਤੇ ਮੂੰਹ ਉੱਪਰ ਵੱਲ ਕਰਕੇ ਰੱਖਦੇ ਹੋ, ਤਾਂ ਬਾਹਰੋਂ ਆਉਣ ਵਾਲੀ ਹਰ ਕਿਸਮ ਦੀ ਬੁਰੀ ਨਜ਼ਰ ਜਾਂ ਨੈਗੇਟਿਵ ਐਨਰਜੀ ਦਰਵਾਜ਼ੇ ਤੇ ਹੀ ਕੱਟ ਜਾਂਦੀ ਹੈ। ਦੋ, ਰਸੋਈ ਦੇ ਕਿਸੇ ਖਾਸ ਕੋਨੇ ਵਿੱਚ। ਪੰਜਾਬੀ ਘਰਾਂ ਵਿੱਚ ਰਸੋਈ ਨੂੰ ਘਰ ਦੀ ਲక్ష్ਮੀ ਦਾ ਘਰ ਮੰਨਿਆ ਜਾਂਦਾ ਹੈ। ਜੇਕਰ ਪੈਸੇ ਦੀ ਕਮੀ, ਖਾਣ ਪੀਣ ਵਿੱਚ ਰੁਕਾਵਟ ਜਾਂ ਘਰ ਵਿੱਚ ਕਲਹ ਹੋ ਰਹੀ ਹੋਵੇ, ਤਾਂ ਕੈਂਚੀ ਨੂੰ ਰਸੋਈ ਦੇ ਸੱਜੇ ਹੱਥ ਵਾਲੇ ਕੋਨੇ ਵਿੱਚ ਉਲਟੀ ਰੱਖਣ ਨਾਲ ਵੀ ਚੰਗਾ ਅਸਰ ਹੁੰਦਾ ਹੈ। ਤਿੰਨ, ਘਰ ਦੇ ਉਸ ਕਮਰੇ ਵਿੱਚ ਜਿੱਥੇ ਸਭ ਤੋਂ ਵੱਧ ਬਹਿਸ ਹੁੰਦੀ ਹੋਵੇ। ਜੇ ਘਰ ਵਿੱਚ ਕੋਈ ਖਾਸ ਕਮਰਾ ਹੈ ਜਿੱਥੇ ਲੜਾਈ ਝਗੜੇ ਵੱਧ ਹੁੰਦੇ ਹਨ, ਤਾਂ ਉੱਥੇ ਇੱਕ ਛੋਟੀ ਕੈਂਚੀ ਕਿਸੇ ਅਣਦੇਖੀ ਥਾਂ ਤੇ ਰੱਖਣ ਨਾਲ ਮਾਹੌਲ ਹੌਲੀ-ਹੌਲੀ ਸ਼ਾਂਤ ਹੋਣ ਲੱਗਦਾ ਹੈ। ਹੁਣ ਗੱਲ ਕਰਦੇ ਹਾਂ ਕਦੋਂ ਰੱਖਣੀ ਹੈ ਕੈਂਚੀ। ਇਹ ਵੀ ਬਹੁਤ ਮਹੱਤਵਪੂਰਨ ਹੈ ਕਿਉਂਕਿ ਲੋਕਾਂ ਦੇ ਅਨੁਸਾਰ ਗਲਤ ਦਿਨ ਜਾਂ ਸਮੇਂ ਤੇ ਰੱਖਣ ਨਾਲ ਅਸਰ ਘੱਟ ਹੋ ਸਕਦਾ ਹੈ। ਕੈਲੰਡਰ ਦਿਨ ਦੀ ਚੋਣ। ਸ਼ੁੱਕਰਵਾਰ ਫਰਾਈਡੇ ਨੂੰ ਇਹ ਟੋਟਕਾ ਸਭ ਤੋਂ ਵੱਧ ਪ੍ਰਭਾਵਸ਼ਾਲੀ ਮੰਨਿਆ ਜਾਂਦਾ ਹੈ ਕਿਉਂਕਿ ਇਹ ਲక్ష్ਮੀ ਮਾਤਾ ਦਾ ਦਿਨ ਹੈ। ਮੰਗਲਵਾਰ ਟਿਊਜ਼ਡੇ ਵੀ ਠੀਕ ਮੰਨਿਆ ਜਾਂਦਾ ਹੈ, ਖਾਸ ਕਰਕੇ ਜਦੋਂ ਘਰ ਵਿੱਚ ਕਲਹ ਕਲੇਸ਼ ਜ਼ਿਆਦਾ ਹੋਵੇ। ਸਵੇਰੇ ਸੂਰਜ ਚੜ੍ਹਨ ਤੋਂ ਬਾਅਦ, ਘਰ ਦੀ ਸਫਾਈ ਕਰਨ ਤੋਂ ਬਾਅਦ ਕੈਂਚੀ ਰੱਖੋ। ਰਾਤ ਨੂੰ ਕੈਂਚੀ ਰੱਖਣ ਜਾਂ ਵਰਤਣ ਤੋਂ ਬਚੋ, ਖਾਸ ਕਰਕੇ ਨੌਂ ਵਜੇ ਤੋਂ ਬਾਅਦ। ਕੈਂਚੀ ਰੱਖਣ ਤੋਂ ਪਹਿਲਾਂ ਦੀ ਤਿਆਰੀ, ਇਹ ਵੀ ਇੱਕ ਅਹਿਮ ਹਿੱਸਾ ਹੈ। ਬਹੁਤ ਲੋਕ ਇਹ ਟੋਟਕਾ ਬਿਨਾਂ ਤਿਆਰੀ ਕਰਦੇ ਹਨ ਤੇ ਫਿਰ ਕਹਿੰਦੇ ਹਨ ਕਿ ਅਸਰ ਨਹੀਂ ਹੋਇਆ। ਸਭ ਤੋਂ ਪਹਿਲਾਂ ਕੈਂਚੀ ਨੂੰ ਧੋ ਕੇ ਸਾਫ਼ ਸੁਥਰੀ ਕਰੋ। ਜੇ ਸੰਭਵ ਹੋਵੇ ਤਾਂ ਕੈਂਚੀ ਨੂੰ ਗੰਗਾਜਲ ਜਾਂ ਗੁਲਾਬ ਜਲ ਨਾਲ ਵੀ ਛਿੜਕੋ। ਕੈਂਚੀ ਨੂੰ ਰੱਖਣ ਤੋਂ ਪਹਿਲਾਂ ਇੱਕ ਛੋਟਾ ਜਿਹਾ ਪ੍ਰਾਰਥਨਾ ਮਨ ਵਿੱਚ ਕਰੋ ਕਿ ਇਸ ਨਾਲ ਘਰ ਵਿੱਚ ਸ਼ਾਂਤੀ ਤੇ ਖੁਸ਼ਹਾਲੀ ਆਵੇ। ਇੱਕ ਕੈਂਚੀ ਰੱਖਣ ਤੋਂ ਬਾਅਦ ਉਸ ਨੂੰ ਰੋਜ਼ਾਨਾ ਵਰਤੋ ਨਾ। ਇਹ ਬਹੁਤ ਆਮ ਗਲਤੀ ਹੈ। ਕਈ ਲੋਕ ਕੈਂਚੀ ਟੋਟਕੇ ਲਈ ਰੱਖ ਦਿੰਦੇ ਹਨ ਪਰ ਫਿਰ ਉਸ ਨੂੰ ਕੱਪੜੇ ਜਾਂ ਕਾਗਜ਼ ਕੱਟਣ ਲਈ ਵਰਤਣ ਲੱਗ ਪੈਂਦੇ ਹਨ। ਪੁਰਾਣੀਆਂ ਲੋਕ ਧਾਰਨਾ ਮੁਤਾਬਕ ਜੇ ਟੋਟਕੇ ਲਈ ਰੱਖੀ ਕੈਂਚੀ ਦੁਬਾਰਾ ਵਰਤੋਂ ਵਿੱਚ ਆ ਜਾਏ ਤਾਂ ਇਸ ਦੀ ਊਰਜਾ ਟੁੱਟ ਜਾਂਦੀ ਹੈ।
ਸੱਜੇ ਪਾਸੇ ਇਸ਼ਾਰਾ ਕਰਦੀ ਉਂਗਲ ਹੱਲ ਟੋਟਕੇ ਲਈ ਰੱਖੀ ਕੈਂਚੀ ਸਿਰਫ ਉਸੇ ਮਕਸਦ ਲਈ ਛੱਡ ਦਿਓ, ਕਿਸੇ ਕੰਮ ਲਈ ਨਾ ਚੁੱਕੋ। ਦੋ, ਕੈਂਚੀ ਖੁੱਲੀ ਨਾ ਛੱਡੋ। ਕਿਹਾ ਜਾਂਦਾ ਹੈ ਕਿ ਖੁੱਲੀ ਕੈਂਚੀ ਨੈਗੇਟਿਵ ਐਨਰਜੀ ਨੂੰ ਕੱਟਣ ਦੀ ਬਜਾਏ ਘਰ ਵਿੱਚ ਕਲੇਸ਼ ਵਧਾ ਸਕਦੀ ਹੈ। ਸੱਜੇ ਪਾਸੇ ਇਸ਼ਾਰਾ ਕਰਦੀ ਉਂਗਲ ਹੱਲ ਕੈਂਚੀ ਰੱਖਦੇ ਸਮੇਂ ਹਮੇਸ਼ਾ ਇਸ ਨੂੰ ਬੰਦ ਕਰੋ ਤੇ ਪੱਤੇ ਆਪਸ ਵਿੱਚ ਲੱਗੇ ਹੋਣ। ਤਿੰਨ, ਕੈਂਚੀ ਨੂੰ ਗੰਦੀ ਹਾਲਤ ਵਿੱਚ ਨਾ ਰੱਖੋ। ਜੇ ਕੈਂਚੀ ਤੇ ਜੰਗ ਲੱਗ ਗਿਆ ਹੈ ਜਾਂ ਮੈਲ ਹੈ, ਤਾਂ ਇਹ ਘਰ ਵਿੱਚ ਗਰੀਬੀ ਦੀ ਊਰਜਾ ਖਿੱਚ ਸਕਦੀ ਹੈ। ਸੱਜੇ ਪਾਸੇ ਇਸ਼ਾਰਾ ਕਰਦੀ ਉਂਗਲ ਹੱਲ ਰੱਖਣ ਤੋਂ ਪਹਿਲਾਂ ਕੈਂਚੀ ਨੂੰ ਸਾਫ਼ ਕਰਕੇ, ਸੁੱਕਾ ਕੇ, ਚਮਕਾਓ ਕੇ ਰੱਖੋ। ਚਾਰ, ਰਾਤ ਨੂੰ ਕੈਂਚੀ ਵਰਤਣ ਤੋਂ ਬਚੋ। ਪੁਰਾਣੀਆਂ ਕਹਾਣੀਆਂ ਵਿੱਚ ਆਉਂਦਾ ਹੈ ਕਿ ਰਾਤ ਨੂੰ ਕੈਂਚੀ ਵਰਤਣ ਨਾਲ ਬੇਵਜ੍ਹਾ ਲੜਾਈ ਜਾਂ ਅਣਬਣ ਵੱਧ ਸਕਦੀ ਹੈ। ਇਹ ਗੱਲ ਵਿਸ਼ਵਾਸ ਨਾਲ ਜੁੜੀ ਹੈ, ਪਰ ਕਈ ਲੋਕ ਆਪਣੇ ਤਜਰਬੇ 'ਚ ਵੀ ਇਹ ਕਹਿੰਦੇ ਹਨ। ਪੰਜ, ਗਲਤ ਦਿਸ਼ਾ ਵਿੱਚ ਨਾ ਰੱਖੋ। ਜੇ ਕੈਂਚੀ ਦਾ ਮੂੰਹ ਅੰਦਰ ਵੱਲ ਹੈ ਤਾਂ ਕਈ ਵਾਰ ਮੰਨਿਆ ਜਾਂਦਾ ਹੈ ਕਿ ਘਰ ਦੀ ਖੁਸ਼ਹਾਲੀ ਹੀ ਘਟ ਜਾਏਗੀ। ਛੇ, ਕੈਂਚੀ ਨਾਲ ਖੇਡੋ ਨਾ। ਬੱਚਿਆਂ ਜਾਂ ਘਰ ਦੇ ਮੈਂਬਰਾਂ ਵੱਲੋਂ ਕੈਂਚੀ ਨਾਲ ਖੇਡਣਾ ਟੋਟਕੇ ਦੀ ਊਰਜਾ ਵਿਗਾੜ ਸਕਦਾ ਹੈ। ਇਸ ਲਈ ਇਸ ਨੂੰ ਐਸੀ ਥਾਂ ਤੇ ਰੱਖੋ ਜਿੱਥੇ ਆਮ ਵਰਤੋਂ ਨਾ ਹੋਵੇ। ਸੱਤ, ਟੁੱਟੀ ਜਾਂ ਟੇਢੀ ਕੈਂਚੀ ਨਾ ਵਰਤੋ। ਜੇ ਕੈਂਚੀ ਟੁੱਟ ਗਈ ਹੈ ਜਾਂ ਇੱਕ ਪੱਤਾ ਢਿੱਲਾ ਹੋ ਗਿਆ ਹੈ, ਤਾਂ ਇਹ ਨੈਗੇਟਿਵ ਪ੍ਰਭਾਵ ਵੀ ਦੇ ਸਕਦੀ ਹੈ। ਸੱਜੇ ਪਾਸੇ ਇਸ਼ਾਰਾ ਕਰਦੀ ਉਂਗਲ ਹੱਲ ਸਿਰਫ ਸਹੀ ਹਾਲਤ ਵਾਲੀ ਕੈਂਚੀ ਹੀ ਇਸਤੇਮਾਲ ਕਰੋ। ਇੱਕ, ਘਰ ਵਿੱਚ ਬਾਰ-ਬਾਰ ਲੜਾਈ ਝਗੜੇ। ਜੇਕਰ ਘਰ ਦੇ ਮੈਂਬਰ ਛੋਟੀ-ਛੋਟੀ ਗੱਲ ਤੇ ਬਹਿਸ ਕਰਨ ਲੱਗ ਪੈਂਦੇ ਹਨ, ਮਾਹੌਲ ਤਣਾਅ ਵਾਲਾ ਰਹਿੰਦਾ ਹੈ, ਤਾਂ ਕੈਂਚੀ ਦਾ ਟੋਟਕਾ ਅਣਬਣ ਨੂੰ ਘੱਟ ਦੇਣ ਲਈ ਕੀਤਾ ਜਾਂਦਾ ਹੈ। ਲੋਕ ਮੰਨਦੇ ਹਨ ਕਿ ਦਰਵਾਜ਼ੇ ਦੇ ਪਿੱਛੇ ਕੈਂਚੀ ਰੱਖਣ ਨਾਲ ਬਾਹਰੋਂ ਆਉਣ ਵਾਲੀ ਤਣਾਅ ਵਾਲੀ ਲਹਿਰ ਘਰ ਵਿੱਚ ਨਹੀਂ ਦਾਖਲ ਹੁੰਦੀ। ਦੋ, ਬੁਰੀ ਨਜ਼ਰ ਤੋਂ ਬਚਾਅ। ਪਿੰਡਾਂ ਵਿੱਚ ਅੱਜ ਵੀ ਕਈ ਲੋਕ ਕੈਂਚੀ ਨੂੰ ਬੁਰੀ ਨਜ਼ਰ ਦਾ ਵੱਡਾ ਇਲਾਜ ਮੰਨਦੇ ਹਨ। ਜੇ ਕਿਸੇ ਘਰ, ਦੁਕਾਨ ਜਾਂ ਕਾਰੋਬਾਰ ਤੇ ਕਿਸੇ ਦੀ ਨਜ਼ਰ ਲੱਗ ਗਈ ਹੋਵੇ, ਤਾਂ ਕੈਂਚੀ ਰੱਖਣ ਨਾਲ ਇਹ ਅਸਰ ਹੌਲੀ-ਹੌਲੀ ਘਟਣ ਲੱਗਦਾ ਹੈ। ਕਈ ਵਾਰ ਤਾਂ ਨਵੇਂ ਘਰ ਵਿੱਚ ਦਾਖਲ ਹੋਣ ਤੋਂ ਪਹਿਲਾਂ ਹੀ ਲੋਕ ਦਰਵਾਜ਼ੇ ਦੇ ਪਿੱਛੇ ਕੈਂਚੀ ਲਗਾ ਦਿੰਦੇ ਹਨ ਤਾਂ ਕਿ ਸ਼ੁਰੂ ਤੋਂ ਹੀ ਸੁਰੱਖਿਆ ਰਹੇ। ਤਿੰਨ, ਪੈਸੇ ਦੀ ਰੁਕਾਵਟ। ਜੇ ਘਰ ਵਿੱਚ ਪੈਸਾ ਆ ਕੇ ਰੁਕ ਜਾਂਦਾ ਹੈ, ਬਚਦਾ ਨਹੀਂ, ਜਾਂ ਕੰਮ ਧੰਦਾ ਠੀਕ ਨਹੀਂ ਚੱਲ ਰਿਹਾ, ਤਾਂ ਕੈਂਚੀ ਦਾ ਇਹ ਟੋਟਕਾ ਕੀਤਾ ਜਾਂਦਾ ਹੈ। ਇਹ ਮੰਨਿਆ ਜਾਂਦਾ ਹੈ ਕਿ ਕੈਂਚੀ ਦੀ ਕੱਟਣ ਵਾਲੀ ਊਰਜਾ ਰੁਕਾਵਟਾਂ ਨੂੰ ਵੀ ਕੱਟ ਦਿੰਦੀ ਹੈ, ਚਾਹੇ ਉਹ ਕਾਰੋਬਾਰ ਵਿੱਚ ਹੋਣ ਜਾਂ ਨੌਕਰੀ ਵਿੱਚ। ਚਾਰ, ਘਰ ਵਿੱਚ ਅਣਜਾਣ ਡਰ ਜਾਂ ਬੇਚੈਨੀ। ਕਈ ਵਾਰ ਘਰ ਵਿੱਚ ਬਿਨਾਂ ਕਾਰਨ ਡਰ, ਘਬਰਾਹਟ ਜਾਂ ਬੇਚੈਨੀ ਮਹਿਸੂਸ ਹੁੰਦੀ ਹੈ।
ਇਹ ਨੈਗੇਟਿਵ ਵਾਈਬਸ ਦਾ ਸੰਕੇਤ ਹੋ ਸਕਦਾ ਹੈ। ਕੈਂਚੀ ਨੂੰ ਘਰ ਦੇ ਉੱਤਰ ਪੂਰਬ ਕੋਨੇ ਵਿੱਚ ਛੁਪਾ ਕੇ ਰੱਖਣ ਨਾਲ ਇਹ ਅਸਰ ਹੌਲੀ-ਹੌਲੀ ਘਟਣ ਲੱਗਦਾ ਹੈ। ਪੰਜ। ਕਾਰੋਬਾਰ ਜਾਂ ਦੁਕਾਨ ਵਿੱਚ ਗਾਹਕਾਂ ਦੀ ਕਮੀ। ਕਈ ਵਪਾਰੀ ਆਪਣੇ ਸ਼ਾਪ ਦੇ ਕਾਊਂਟਰ ਦੇ ਹੇਠਾਂ ਛੋਟੀ ਕੈਂਚੀ ਰੱਖਦੇ ਹਨ। ਉਹ ਮੰਨਦੇ ਹਨ ਕਿ ਇਹ ਗਾਹਕਾਂ ਨੂੰ ਖਿੱਚਣ ਤੇ ਬੁਰੇ ਅਸਰਾਂ ਨੂੰ ਦੂਰ ਕਰਨ ਵਿੱਚ ਮਦਦ ਕਰਦੀ ਹੈ। ਵਗਦੀ ਰੇਤ ਨਾਲ ਰੇਤ ਕੜੀ ਕਿੰਨੇ ਦਿਨਾਂ ਵਿੱਚ ਅਸਰ ਦਿਖੇਗਾ? ਇਹ ਵਿਅਕਤੀ ਦਰ ਵਿਅਕਤੀ ਅਲੱਗ ਹੋ ਸਕਦਾ ਹੈ। ਕੁਝ ਲੋਕ ਸੱਤ ਤੋਂ ਦਸ ਦਿਨਾਂ ਵਿੱਚ ਫਰਕ ਮਹਿਸੂਸ ਕਰ ਲੈਂਦੇ ਹਨ, ਜਦੋਂ ਕਿ ਕੁਝ ਨੂੰ ਇੱਕੀ ਦਿਨ ਲੱਗ ਸਕਦੇ ਹਨ। ਯਾਦ ਰੱਖੋ, ਇਹ ਕੋਈ ਮੈਜਿਕ ਨਹੀਂ, ਇਸ ਨਾਲ ਨਾਲ ਘਰ ਵਿੱਚ ਚੰਗਾ ਮਾਹੌਲ ਬਣਾਉਣਾ, ਪੋਜ਼ਿਟਿਵ ਸੋਚ ਰੱਖਣਾ ਵੀ ਜ਼ਰੂਰੀ ਹੈ। ਪੁਸ਼ਪਿਨ ਇੱਕ ਆਮ ਗੱਲ, ਕੈਂਚੀ ਰੱਖਣ ਤੋਂ ਬਾਅਦ ਹਰ ਸ਼ੁੱਕਰਵਾਰ ਜਾਂ ਮੰਗਲਵਾਰ ਨੂੰ ਇਸ ਤੇ ਹੌਲੀ ਜਿਹਾ ਗੰਗਾਜਲ ਜਾਂ ਸਾਫ਼ ਪਾਣੀ ਛਿੜਕੋ ਤਾਂ ਕਿ ਇਸ ਦੀ ਊਰਜਾ ਤਾਜ਼ਾ ਰਹੇ। ਮੇਰੇ ਪਿੰਡ ਵਿੱਚ ਇੱਕ ਬਜ਼ੁਰਗ ਮਾਤਾ ਸੀ, ਬਹੁਤ ਹੀ ਸਧਾਰਨ ਜੀਵਨ ਜੀਵਨ ਵਾਲੀ। ਉਸ ਦੇ ਘਰ ਵਿੱਚ ਕਈ ਮਹੀਨਿਆਂ ਤੋਂ ਲੜਾਈ ਝਗੜੇ ਚੱਲ ਰਹੇ ਸਨ, ਪੁੱਤਰ ਪੁੱਤਰਵਧੂ ਦੀ ਅਣਬਣ, ਬੱਚਿਆਂ ਦੀ ਪੜ੍ਹਾਈ ਵਿੱਚ ਰੁਕਾਵਟ, ਪੈਸੇ ਦੀ ਤੰਗੀ। ਇੱਕ ਦਿਨ ਉਹਨਾਂ ਨੂੰ ਕਿਸੇ ਨੇ ਇਹ ਕੈਂਚੀ ਵਾਲਾ ਟੋਟਕਾ ਦੱਸਿਆ। ਉਹਨਾਂ ਨੇ ਪੁਰਾਣੀ ਪਰ ਸਾਫ਼ ਕੀਤੀ ਹੋਈ ਲੋਹੇ ਦੀ ਕੈਂਚੀ ਦਰਵਾਜ਼ੇ ਦੇ ਪਿੱਛੇ ਹੈਂਡਲ ਅੰਦਰ ਵੱਲ ਕਰਕੇ ਰੱਖ ਦਿੱਤੀ। ਲਗਭਗ ਪੰਦਰਾਂ ਦਿਨਾਂ ਵਿੱਚ
ਘਰ ਦਾ ਮਾਹੌਲ ਬਦਲਣਾ ਸ਼ੁਰੂ ਹੋ ਗਿਆ। ਪੁੱਤਰ ਤੇ ਪੁੱਤਰਵਧੂ ਬਿਨਾਂ ਲੜਾਈ ਦੇ ਗੱਲ ਕਰਨ ਲੱਗ ਪਏ ਤੇ ਘਰ ਵਿੱਚ ਪੈਸਾ ਵੀ ਆਉਣਾ ਸ਼ੁਰੂ ਹੋ ਗਿਆ। ਉਹ ਮਾਤਾ ਅੱਜ ਵੀ ਕਹਿੰਦੀ ਹੈ, ਕੈਂਚੀ ਨੇ ਮੇਰੇ ਘਰ ਦਾ ਕਲੇਸ਼ ਕੱਟ ਦਿੱਤਾ। ਦੁਕਾਨਦਾਰ ਦਾ ਤਜਰਬਾ। ਸ਼ਹਿਰ ਵਿੱਚ ਇੱਕ ਜਾਣ ਪਹਿਚਾਣ ਵਾਲੇ ਦੀ ਕੱਪੜਿਆਂ ਦੀ ਦੁਕਾਨ ਹੈ। ਕੁਝ ਮਹੀਨੇ ਪਹਿਲਾਂ ਉਸ ਦਾ ਕਾਰੋਬਾਰ ਹੌਲੀ ਹੌਲੀ ਡਿੱਗਣ ਲੱਗਿਆ, ਗਾਹਕ ਘੱਟ ਆਉਣ ਲੱਗ ਪਏ। ਕਿਸੇ ਨੇ ਉਸ ਨੂੰ ਸਲਾਹ ਦਿੱਤੀ ਕਿ ਕਾਊਂਟਰ ਦੇ ਹੇਠਾਂ ਇੱਕ ਛੋਟੀ ਕੈਂਚੀ ਰੱਖ ਦੇ, ਹੈਂਡਲ ਅੰਦਰ ਵੱਲ, ਮੂੰਹ ਬਾਹਰ ਵੱਲ। ਉਸਨੇ ਇਹ ਕੰਮ ਮੰਗਲਵਾਰ ਸਵੇਰੇ ਕੀਤਾ। ਹੈਰਾਨੀ ਦੀ ਗੱਲ ਇਹ ਹੈ ਕਿ ਦਸ ਦਿਨਾਂ ਵਿੱਚ ਹੀ ਗਾਹਕਾਂ ਦੀ ਗਿਣਤੀ ਵੱਧ ਗਈ। ਉਹ ਮੰਨਦਾ ਹੈ ਕਿ ਕੈਂਚੀ ਨੇ ਉਸ ਦੇ ਕਾਰੋਬਾਰ ਦੀ ਰੁਕਾਵਟ ਕੱਟ ਦਿੱਤੀ। ਬੁਰੀ ਨਜ਼ਰ ਤੋਂ ਬਚਾ। ਮੇਰੀ ਇੱਕ ਦੋਸਤ ਨੇ ਨਵਾਂ ਘਰ ਬਣਾਇਆ ਸੀ। ਘਰ ਸੁੰਦਰ ਤੇ ਵੱਡਾ ਸੀ, ਇਸ ਕਰਕੇ ਕਈ ਲੋਕਾਂ ਦੀ ਨਜ਼ਰ ਵੀ ਉਸ ਤੇ ਸੀ। ਘਰ ਸ਼ਿਫਟ ਕਰਨ ਤੋਂ ਇੱਕ ਹਫ਼ਤੇ ਵਿੱਚ ਹੀ ਛੋਟੇ ਮੋਟੇ ਹਾਦਸੇ ਹੋਣ ਲੱਗ ਪਏ। ਕਦੇ ਬਲਬ ਫੁੱਕ ਜਾਂਦਾ, ਕਦੇ ਪਾਣੀ ਦਾ ਪਾਈਪ ਟੁੱਟ ਜਾਂਦਾ, ਬੱਚੇ ਬਿਮਾਰ ਹੋ ਜਾਣ। ਇੱਕ ਬਜ਼ੁਰਗ ਨੇ ਉਸ ਨੂੰ ਕਿਹਾ ਕਿ ਇਹ ਬੁਰੀ ਨਜ਼ਰ ਦਾ ਅਸਰ ਹੈ ਤੇ ਉਸ ਨੂੰ ਕੈਂਚੀ ਦਾ ਟੋਟਕਾ ਦੱਸਿਆ। ਉਸਨੇ ਮੁੱਖ ਦਰਵਾਜ਼ੇ ਦੇ ਪਿੱਛੇ ਕੈਂਚੀ ਰੱਖੀ ਤੇ ਹਰ ਸ਼ੁੱਕਰਵਾਰ ਨੂੰ ਗੰਗਾਜਲ ਛਿੜਕਣਾ ਸ਼ੁਰੂ ਕੀਤਾ। ਇੱਕ ਕੈਂਚੀ ਨਾਲ ਲਾਲ ਧਾਗਾ। ਪੁਰਾਣੀਆਂ ਕਹਾਣੀਆਂ ਵਿੱਚ ਕਿਹਾ ਜਾਂਦਾ ਹੈ ਕਿ ਲਾਲ ਰੰਗ ਸ਼ੁਭਤਾ, ਸ਼ਕਤੀ ਅਤੇ ਸੁਰੱਖਿਆ ਦਾ ਪ੍ਰਤੀਕ ਹੈ। ਜੇ ਤੁਸੀਂ ਕੈਂਚੀ ਦੇ ਹੈਂਡਲ ਤੇ ਲਾਲ ਰੰਗ ਦਾ ਸਾਫ਼ ਕਪਾਹ ਦਾ ਧਾਗਾ ਤਿੰਨ ਜਾਂ ਸੱਤ ਵਾਰ ਲਪੇਟ ਦਿਓ, ਤਾਂ ਇਹ ਬੁਰੀ ਨਜ਼ਰ ਕੱਟਣ ਦੀ ਸ਼ਕਤੀ ਵਧਾ ਦਿੰਦਾ ਹੈ।
ਪੁਸ਼ ਪਿੰਨ ਯਾਦ ਰੱਖੋ, ਧਾਗਾ ਸਾਫ਼ ਹੋਣਾ ਚਾਹੀਦਾ ਹੈ ਅਤੇ ਗੰਢ ਸਿਰਫ ਇੱਕ ਹੀ ਵਾਰ ਮਾਰੋ। ਦੋ ਕੈਂਚੀ ਨਾਲ ਲੌਂਗ ਤੇ ਕਾਲੀ ਮਿਰਚ। ਜੇ ਸਮੱਸਿਆ ਬੁਰੀ ਨਜ਼ਰ ਜਾਂ ਅਣਜਾਣ ਰੁਕਾਵਟ ਦੀ ਹੈ, ਤਾਂ ਕੈਂਚੀ ਦੇ ਨਾਲ ਇੱਕ ਛੋਟੇ ਪੈਕਟ ਵਿੱਚ ਚਾਰ ਲੌਂਗ ਤੇ ਚਾਰ ਕਾਲੀ ਮਿਰਚ ਰੱਖ ਦਿਓ। ਇਹ ਮਿਲਾਪ ਮੰਨਿਆ ਜਾਂਦਾ ਹੈ ਕਿ ਨੈਗੇਟਿਵ ਐਨਰਜੀ ਨੂੰ ਸੋਖ ਲੈਂਦਾ ਹੈ। ਤਿੰਨ ਕੈਂਚੀ ਨਾਲ ਗੰਗਾਜਲ ਦਾ ਛਿੜਕਾ। ਹਰ ਹਫ਼ਤੇ ਕੈਂਚੀ ਤੇ ਹੌਲੀ ਜਿਹਾ ਗੰਗਾਜਲ ਛਿੜਕੋ। ਇਹ ਕੈਂਚੀ ਦੀ ਪਾਜ਼ੀਟਿਵ ਐਨਰਜੀ ਤਾਜ਼ਾ ਰੱਖਦਾ ਹੈ ਤੇ ਅਸਰ ਲੰਬੇ ਸਮੇਂ ਤੱਕ ਚੱਲਦਾ ਹੈ। ਜੇ ਗੰਗਾਜਲ ਨਾ ਹੋਵੇ ਤਾਂ ਗੁਲਾਬ ਜਲ ਵੀ ਵਰਤ ਸਕਦੇ ਹੋ। ਚਾਰ ਚਾਂਦੀ ਦੀ ਕੈਂਚੀ, ਜੇ ਸੰਭਵ ਹੋਵੇ। ਜੇ ਘਰ ਵਿੱਚ ਬੁਰੀ ਨਜ਼ਰ ਦਾ ਅਸਰ ਬਹੁਤ ਜ਼ਿਆਦਾ ਹੈ ਜਾਂ ਕਾਰੋਬਾਰ ਵਿੱਚ ਵੱਡੀ ਰੁਕਾਵਟ ਹੈ, ਤਾਂ ਲੋਹੇ ਦੀ ਬਜਾਏ ਚਾਂਦੀ ਦੀ ਛੋਟੀ ਕੈਂਚੀ ਵੀ ਵਰਤੀ ਜਾ ਸਕਦੀ ਹੈ। ਚਾਂਦੀ ਨੂੰ ਚੰਦਰਮਾ ਤੇ ਸ਼ੁਭਤਾ ਨਾਲ ਜੋੜਿਆ ਜਾਂਦਾ ਹੈ। ਪੰਜ ਕੈਂਚੀ ਦੇ ਨਾਲ ਤਿਲ ਦੇ ਤੇਲ ਦਾ ਦੀਵਾ। ਜੇ ਤੁਸੀਂ ਇਹ ਟੋਟਕਾ ਮੰਗਲਵਾਰ ਜਾਂ ਸ਼ੁੱਕਰਵਾਰ ਸ਼ਾਮ ਨੂੰ ਕਰ ਰਹੇ ਹੋ, ਤਾਂ ਕੈਂਚੀ ਦੇ ਕੋਲ ਤਿਲ ਦੇ ਤੇਲ ਦਾ ਛੋਟਾ ਜਿਹਾ ਦੀਵਾ ਜਲਾਓ। ਇਹ ਮੰਨਿਆ ਜਾਂਦਾ ਹੈ ਕਿ ਅੱਗ ਤੇ ਤੇਲ ਦੋਵੇਂ ਮਿਲ ਕੇ ਨੈਗੇਟਿਵ ਐਨਰਜੀ ਨੂੰ ਜਲਦੀ ਖਤਮ ਕਰ ਦਿੰਦੇ ਹਨ। ਛੇ ਮੰਤਰ ਦਾ ਉਚਾਰਨ। ਕੁਝ ਲੋਕ ਟੋਟਕਾ ਕਰਦੇ ਸਮੇਂ ਓਮ ਨਮः ਸ਼ਿਵਾਯ ਜਾਂ ਓਮ ਅਕਲੀਮ ਕੈਮੁੰਡਯਾਇ ਮੰਤਰ ਗਿਆਰਾਂ ਵਾਰ ਜਪਦੇ ਹਨ। ਇਹ ਮਨ ਦੀ ਸ਼ਕਤੀ ਵਧਾਉਂਦਾ ਹੈ ਅਤੇ ਟੋਟਕੇ ਤੇ ਵਿਸ਼ਵਾਸ ਮਜ਼ਬੂਤ ਕਰਦਾ ਹੈ। ਇਹ ਛੋਟੇ ਛੋਟੇ ਐਡ ਆਨ ਉਪਾਅ ਤੁਹਾਡੇ ਕੈਂਚੀ ਵਾਲੇ ਟੋਟਕੇ ਨੂੰ ਹੋਰ ਮਜ਼ਬੂਤ ਕਰ ਸਕਦੇ ਹਨ। ਹੁਣ ਵੇਖੋ ਜੀ, ਕੱਲ੍ਹ ਮੈਂ ਜਦੋਂ ਇਹ ਗੱਲ ਤੁਹਾਨੂੰ ਦੱਸੀ ਸੀ ਕਿ ਕੈਂਚੀ ਘਰ ਦੇ ਕਿਸੇ ਖਾਸ ਕੋਨੇ ਵਿੱਚ ਰੱਖਣ ਨਾਲ ਨਕਾਰਾਤਮਕ ਤਾਕਤਾਂ ਘੱਟ ਹੁੰਦੀਆਂ ਹਨ, ਤਾਂ ਕਈਆਂ ਨੇ ਕਮੈਂਟ ਕੀਤਾ ਸੀ, "ਪਾਜੀ, ਇਹ ਗੱਲ ਤਾਂ ਸਾਡੇ ਵੱਡੇ ਵੀ ਕਹਿੰਦੇ ਸੀ, ਪਰ ਸਾਨੂੰ ਪਤਾ ਨਹੀਂ ਸੀ ਕਿ ਇਸ ਦਾ ਲਾਜਿਕ ਕੀ ਹੈ।" ਤਾਂ ਅੱਜ ਅਸੀਂ ਇਸ ਦਾ ਕਾਰਨ ਸਮਝਾਂਗੇ, ਪਰ ਸਿੱਧੀ ਗੱਲ, ਲੌਜਿਕ ਅਤੇ ਆਧਿਆਤਮਿਕ ਦੋਵੇਂ ਪੱਖੋਂ। ਸਭ ਤੋਂ ਪਹਿਲਾਂ ਲੌਜੀਕਲ ਪੱਖ ਤੋਂ ਸੋਚੋ, ਕੈਂਚੀ ਦੀ ਧਾਰ ਤੇਜ਼ ਹੁੰਦੀ ਹੈ ਅਤੇ ਜਦੋਂ ਇਹ ਕਿਸੇ ਖਾਸ ਦਿਸ਼ਾ ਵੱਲ ਮੂੰਹ ਕਰਕੇ ਰੱਖੀ ਜਾਂਦੀ ਹੈ, ਤਾਂ ਮਨੁੱਖੀ ਦਿਮਾਗ ਉਸ ਨੂੰ ਇੱਕ ਸੁਰੱਖਿਆ ਦੇ ਸਿੰਬਲ ਵਾਂਗ ਲੈਂਦਾ ਹੈ। ਇਹ ਮਨੋਵਿਗਿਆਨਿਕ ਤੌਰ ਤੇ ਇੱਕ ਸੈਂਸ ਆਫ ਸੇਫਟੀ ਦਿੰਦਾ ਹੈ। ਹੁਣ ਅਧਿਆਤਮਿਕ ਪੱਖ ਵੇਖੋ, ਪੁਰਾਣੇ ਸਮਿਆਂ 'ਚ ਮੰਨਿਆ ਜਾਂਦਾ ਸੀ ਕਿ ਧਾਰ ਵਾਲੀ ਚੀਜ਼ ਬੁਰੀ ਤਾਕਤਾਂ ਦਾ ਰਸਤਾ ਕੱਟ ਦਿੰਦੀ ਹੈ। ਇਹ ਇੱਕ ਸਿੰਬੋਲਿਕ ਐਕਟ ਹੈ, ਜਿਸ ਨਾਲ ਮਨੁੱਖ ਨੂੰ ਅੰਦਰੋਂ ਹਿੰਮਤ ਮਿਲਦੀ ਹੈ। ਪਰ ਇਹ ਗੱਲ ਸਿਰਫ ਕੈਂਚੀ ਰੱਖਣ ਦੀ ਨਹੀਂ, ਇਸ ਨੂੰ ਕਿਵੇਂ, ਕਿੱਥੇ ਤੇ ਕਿਸ ਮਨੋਂ ਰੱਖਿਆ ਜਾਂਦਾ ਹੈ, ਇਹ ਸਭ ਤੋਂ ਜ਼ਰੂਰੀ ਹੈ। ਉਦਾਹਰਨ ਵਜੋਂ, ਜੇ ਤੁਸੀਂ ਕੈਂਚੀ ਨੂੰ ਸਿਰਫ ਮਜ਼ਾਕ ਜਾਂ ਬਿਨਾਂ ਇਰਾਦੇ ਨਾਲ ਰੱਖ ਦਿੰਦੇ ਹੋ, ਤਾਂ ਇਸ ਦਾ ਕੋਈ ਖਾਸ ਪ੍ਰਭਾਵ ਨਹੀਂ ਹੁੰਦਾ।
ਪਰ ਜਦੋਂ ਤੁਸੀਂ ਮਨ ਵਿੱਚ ਇੱਕ ਪੋਜ਼ਿਟਿਵ ਇਰਾਦਾ ਰੱਖ ਕੇ ਸਾਫ਼ ਮਨ ਨਾਲ ਸਹੀ ਸਮੇਂ ਤੇ ਰੱਖਦੇ ਹੋ, ਤਾਂ ਇਹ ਤੁਹਾਡੇ ਮਨ ਨੂੰ ਵੀ ਤਾਕਤ ਦਿੰਦਾ ਹੈ ਅਤੇ ਘਰ ਦੇ ਵਾਤਾਵਰਣ ਨੂੰ ਵੀ। ਹੁਣ ਗੱਲ ਇਹ ਕਿ ਇਹ PositiveEnergy ਲਿਆਉਣ ਲਈ ਸਾਡੇ ਪੁਰਖਿਆਂ ਨੇ ਕੁਝ ਸੌਖੇ ਪਰ ਬੜੇ ਅਸਰਦਾਰ ਟੋਟਕੇ ਦੱਸੇ ਹੋਏ ਨੇ। ਤੇ ਅੱਜ ਜੋ ਮੈਂ ਤੁਹਾਨੂੰ ਦੱਸਣ ਜਾ ਰਿਹਾ ਹਾਂ, ਉਹ ਉਹੋ ਜਿਹਾ ਹੀ ਇੱਕ ਟੋਟਕਾ ਹੈ, ਬਿਲਕੁਲ ਘਰੇਲੂ, ਸੌਖਾ ਤੇ ਬਿਨਾਂ ਕਿਸੇ ਵੱਡੇ ਖਰਚੇ ਦੇ। ਪਰ ਨਤੀਜੇ, ਹਾਏ ਹਾਏ, ਜੇ ਤੁਸੀਂ ਸੱਚੇ ਮਨ ਨਾਲ ਕਰ ਲਓ ਨਾ, ਤਾਂ ਆਪਣੇ ਆਪ ਹੈਰਾਨ ਰਹਿ ਜਾਵੋਗੇ।